ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਰੈਂਡਸ, ਅੱਜ ਹੈਗੀ 7 ਮਈ ਔਰ 2025 ਚੱਲ ਰਿਹਾ ਤੇ ਅੱਜ ਸਾਡੇ amritsat ਵਿੱਚ 4 ਵਜੇ ਤੋਂ ਸਾਇਰਨ ਵੱਜੇਗਾ। ਯੁੱਧ ਵਾਲਾ ਸਾਇਰਨ ਹੁੰਦਾ ਜਿਹੜਾ, ਜਦੋਂ ਕੋਈ ਜੰਗ ਲੱਗਦੀ ਆ ਤਾਂ ਸਾਇਰਨ ਵੱਜਦਾ ਹੈ ਅਲਰਟ ਕਰਨ ਵਾਸਤੇ। ਇਸ ਤੋਂ ਅਸੀਂ ਬਿਲਕੁਲ ਡਰਨਾ ਨਹੀਂ ਆ। ਇਹ ਸਾਇਰਨ ਵੱਜੇਗਾ, ਯੁੱਧ ਦੀ ਤਿਆਰੀ ਜਦੋਂ ਹੁੰਦੀ ਆ, ਜਦੋਂ ਯੁੱਧ ਸ਼ੁਰੂ ਹੁੰਦਾ ਹੈ ਨਾ, ਤੇ ਉਦੋਂ ਸਾਇਰਨ ਵੱਜਦਾ ਹੈ। ਤੇ ਜਦੋਂ ਸਾਇਰਨ ਵੱਜਦਾ ਹੈ ਤੇ ਅਸੀਂ ਕੀ ਕੀ ਉਦੋਂ ਸਾਵਧਾਨੀਆਂ ਰੱਖਣੀਆਂ ਨੇ। ਫਰੈਂਡਸ, ਜਦੋਂ ਅਸੀਂ ਛੋਟੇ ਹੁੰਦੇ ਸੀ ਨਾ, ਸਾਡੇ ਮੰਮੀ ਡੈਡੀ ਦੱਸਦੇ ਹੁੰਦੇ ਸੀ ਕਿ ਜਦੋਂ 71 ਦੀ ਜੰਗ ਲੱਗੀ ਸੀ ਨਾ, ਉਦੋਂ ਸਾਇਰਨ ਵੱਜਣਾ ਤਾਂ ਸਾਰਿਆਂ ਨੇ ਆਪਣੇ ਆਪਣੇ ਘਰਾਂ ਵਿੱਚ ਚਲੇ ਜਾਣਾ ਤੇ ਜਿੱਥੇ ਵੀ ਕੋਈ ਸੇਫਟੀ ਜਗ੍ਹਾ ਮਿਲਦੀ ਹੈ, ਤੁਸੀਂ ਉੱਥੇ ਆਪਣਾ ਇੰਤਜ਼ਾਮ ਕਰ ਲੈਣਾ ਰਹਿਣ ਦਾ। ਤੁਸੀਂ ਜਿੱਥੇ ਵੀ ਹੋ, ਉੱਥੇ ਕਿਸੇ ਸੇਫਟੀ ਜਗ੍ਹਾ 'ਤੇ ਚਲ ਜਾਣਾ। ਕੋਈ ਮੰਦਰ ਗੁਰਦੁਆਰਾ ਲਾਗੇ, ਉੱਥੇ ਚਲੋ ਜਾਓ, ਜਾਂ ਤੁਸੀਂ ਕਿਸੇ ਦੇ ਘਰੇ, ਕਿਸੇ ਦੇ ਆਸ਼ਰਮ ਵਗੈਰਾ 'ਚ ਚਲ ਜਾਓ। ਅਤੇ ਅੱਵਲ ਤਾਂ ਤੁਹਾਨੂੰ ਇਹਨਾਂ ਦਿਨਾਂ ਦੇ ਵਿੱਚ ਥੋੜ੍ਹਾ ਜਿਹਾ ਇਹਤਿਆਤ ਵਰਤਣ ਦੀ ਜ਼ਰੂਰਤ ਹੁੰਦੀ ਆ। ਤੁਸੀਂ 6 ਵਜੇ ਤੋਂ ਬਾਅਦ ਬਿਲਕੁਲ ਆਪਣੇ ਘਰੋਂ ਨਹੀਂ ਨਿਕਲਣਾ, ਕਿਉਂ ਹੋ ਸਕਦਾ ਆ, ਕਿਉਂਕਿ ਸਰਕਾਰਾਂ ਦਾ ਕੁਛ ਨਹੀਂ ਪਤਾ ਹੈਗਾ। ਕਹਿੰਦੇ ਤਾਂ ਹੈਗੇ ਆ ਕਿ ਕੁਛ ਵੀ ਨਹੀਂ ਹੋਣਾ, ਪਰ ਸਰਕਾਰਾਂ ਦਾ ਕੋਈ ਪਤਾ ਨਹੀਂ ਹੁੰਦਾ ਇਹਨਾਂ ਨੇ ਕਦੋਂ ਆਪਣੇ ਬਿਆਨ ਬਦਲ ਦੇਣੇ ਹੁੰਦੇ ਆ। ਅਤੇ ਅਸੀਂ ਡਰਨਾ ਨਹੀਂ ਆ, ਬਿਲਕੁਲ ਵੀ ਡਰਨਾ ਨਹੀਂ ਆ ਅਤੇ ਚੌਕੰਨੇ ਹੋ ਕੇ ਰਹਿਣਾ, ਚੁਸਤ ਹੋ ਕੇ ਰਹਿਣਾ ਹੈ ਅਤੇ ਆਪਣੇ ਆਪਣੇ ਇੰਤਜ਼ਾਮ ਕਰਨੇ ਆ। ਉਸ ਤੋਂ ਬਾਅਦ ਇੱਕ ਹੋਰ ਹੈ ਕਿ ਕਹਿੰਦੇ ਕਿ ਸਰਕਾਰਾਂ ਦਾ ਉਹੀ ਗੱਲ ਆ ਕਿ ਪਤਾ ਨਹੀਂ ਕਦੋਂ ਇਹਨਾਂ ਨੇ ਆਪਣੇ ਬਿਆਨ ਬਦਲ ਦੇਣੇ ਆ। ਅਤੇ ਤੁਸੀਂ ਆਪਣੇ ਘਰਾਂ ਦੇ ਵਿੱਚ ਰਾਸ਼ਨ ਜ਼ਰੂਰ ਪਾ ਕੇ ਰੱਖੋ। ਮੈਂ ਇਹੀ ਤੁਹਾਨੂੰ ਐਡਵਾਈਸ ਦਊਂਗੀ, ਇੱਕ ਰਾਸ਼ਨ ਜ਼ਰੂਰ ਪਾ ਕੇ ਰੱਖੋ। ਆਟਾ ਤੁਸੀਂ 1-2 ਮਹੀਨੇ ਦਾ ਤਾਂ ਨਹੀਂ ਤਾਂ ਵੱਧ ਤੋਂ ਵੱਧ 1 ਮਹੀਨੇ ਦਾ ਤਾਂ ਜ਼ਰੂਰ ਆਪਣੇ ਕੋਲ ਪਾ ਕੇ ਰੱਖੋ। ਔਰ ਪੀਣ ਵਾਲਾ ਪਾਣੀ ਤੁਸੀਂ ਜ਼ਰੂਰ ਆਪਣੇ ਕੋਲ ਜਮ੍ਹਾਂ ਕਰਕੇ ਰੱਖੋ। ਔਰ ਘਰ ਵਿੱਚ ਕੋਈ ਟੱਬ, ਬਾਲਟੀਆਂ ਵਗੈਰਾ ਨੇ ਤਾਂ ਉਹਨਾਂ ਨੂੰ ਵੀ ਇੱਕ ਟੱਬ ਜਾਂ ਇੱਕ ਬਾਲਟੀ ਜ਼ਰੂਰ ਆਪਣੇ ਘਰ ਵਿੱਚ ਭਰ ਕੇ ਰੱਖੀਏ ਐਕਸਟਰਾ। ਕਈ ਵਾਰੀ ਲਾਈਟ ਚਲੀ ਜਾਂਦੀ ਜਾਂ ਕੋਈ ਫਾਲਟ ਪੈ ਜਾਂਦਾ ਤਾਂ ਕਈ ਕਈ ਘੰਟੇ, ਕਈ ਕਈ ਦਿਨ ਵਾਸਤੇ ਲਾਈਟ ਨਹੀਂ ਆਉਂਦੀ ਹੈਗੀ, ਹੈ ਨਾ। ਅਤੇ ਇਹ ਪਾਣੀ ਦਾ ਇੰਤਜ਼ਾਮ ਵੀ ਸਾਡੇ ਕੋਲ ਜ਼ਰੂਰ ਹੋਣਾ ਚਾਹੀਦਾ। ਕਹਿੰਦੇ ਕੁਛ ਨਾ ਹੋਵੇ ਤਾਂ ਬੰਦਾ ਪਾਣੀ ਨਾਲ ਹੀ ਰੋਟੀ ਖਾ ਕੇ ਗੁਜ਼ਾਰਾ ਕਰ ਲੈਂਦਾ। ਅਤੇ ਉਸ ਤੋਂ ਬਾਅਦ ਫਰੈਂਡਸ, ਜਦੋਂ ਅਸੀਂ ਛੋਟੇ ਹੁੰਦੇ ਸੀ ਨਾ, ਸਾਡੇ ਮੰਮੀ ਹੋਰਾਂ ਨੇ ਦੱਸਣਾ ਕਿ ਜਦੋਂ ਲੜਾਈ ਲੱਗੀ ਸੀ ਨਾ 71 ਵਾਲੀ, ਤਾਂ ਸਾਡੀ ਨਾਨੀ ਨੇ ਨਾ ਮਿਰਚਾਂ ਦਾ ਅਚਾਰ ਪਾਇਆ ਹੋਇਆ ਸੀਗਾ ਅਤੇ ਮਿਰਚਾਂ ਦੇ ਅਚਾਰ ਨਾਲ ਕਹਿੰਦੇ ਅਸੀਂ ਇੱਕ ਮਹੀਨਾ ਰੋਟੀ ਖਾਂਦੇ ਰਹੇ, ਕਿਉਂਕਿ ਨਾ ਤਾਂ ਸਾਨੂੰ ਬਾਹਰ ਜਾਣ ਦਾ ਔਡਰ ਹੁੰਦਾ ਸੀਗਾ ਔਰ ਨਾ ਹੀ ਅਸੀਂ ਕੋਈ ਗਲੀ ਵਿੱਚ ਕੋਈ ਆਉਂਦਾ ਹੁੰਦਾ ਸੀ, ਬਿਲਕੁਲ ਸੁੰਨ ਸੰਨਾਟਾ ਹੁੰਦਾ ਸੀਗਾ, ਐਮਰਜੈਂਸੀਆਂ ਹੁੰਦੀਆਂ ਸੀ ਉਦੋਂ। ਤਾਂ ਕਹਿੰਦੇ ਅਸੀਂ ਇੱਕ ਮਹੀਨਾ ਮਿਰਚਾਂ ਦੇ ਅਚਾਰ ਨਾਲ ਹੀ ਰੋਟੀਆਂ ਖਾਂਦੇ ਰਹੇ। ਅਤੇ ਉਹ ਮੇਰਾ ਕਹਿਣ ਦਾ ਮਤਲਬ ਆ ਵੀ ਅਗਰ ਤੁਹਾਡੇ ਕੋਲ ਕੋਈ ਚੀਜ਼ ਅਵੇਲੇਬਲ ਹੈ ਤਾਂ ਤੁਸੀਂ ਮਿਰਚਾਂ ਦਾ ਅਚਾਰ ਜਾਂ ਕਿਸੇ ਵੀ ਤਰ੍ਹਾਂ ਦਾ ਅਚਾਰ ਆਪਣੇ ਕੋਲ ਪਾ ਕੇ ਰੱਖ ਸਕਦੇ ਹੋ।
ਤੇ ਆਪਣੇ ਫਰੈਂਡ ਸਰਕਲ ਵਿੱਚ ਵੀ ਇਹ ਗੱਲਾਂ ਜ਼ਰੂਰ ਸ਼ੇਅਰ ਕਰੋ ਕਿ ਇਹਨਾਂ ਇਹਨਾਂ ਚੀਜ਼ਾਂ ਦਾ ਅਸੀਂ ਇਹਤਿਆਤ ਰੱਖਣਾ, ਇਹਨਾਂ ਗੱਲਾਂ ਦੀ ਅਸੀਂ ਚੌਕੰਨੇ ਹੋ ਕੇ ਰਹਿਣਾ ਵਾ ਤੇ ਫਿਰ ਕੋਈ ਸਾਨੂੰ ਡਰ ਨਹੀਂ ਹੈਗਾ। ਪਰਮਾਤਮਾ ਅੱਗੇ ਅਰਦਾਸ ਕਰਾਂਗੇ ਕਿ ਸਾਰਿਆਂ ਦੇ ਘਰ ਹੱਸਦੇ ਵਸਦੇ ਰਹਿਣ। ਸਾਨੂੰ ਬਿਲਕੁਲ ਵੀ ਲੜਾਈ ਦੀ ਜ਼ਰੂਰਤ ਨਹੀਂ। ਅਸੀਂ ਨਹੀਂ ਚਾਹੁੰਦੇ ਕਿ ਲੜਾਈ ਹੋਵੇ, ਕਿਉਂਕਿ ਲੜਾਈ ਇਹ ਇੱਕ ਤਾਂ ਸਰਕਾਰਾਂ ਦਾ ਘਾਟਾ ਪੈਂਦਾ, ਦੂਸਰਾ ਇਹ ਆ ਕਿ ਜਦੋਂ ਲੜਾਈ ਹੁੰਦੀ ਆ ਤੇ ਇਹ ਕਿਸੇ ਦਾ ਜਾਤ ਮਜ਼ਹਬ ਨਹੀਂ ਵੇਖਦੇ, ਕੋਈ ਘਰ ਨਹੀਂ ਦੇਖਦੇ। ਦੇਖੋ, ਵੱਡੀ ਗੱਲ ਇਹ ਕਿ ਜਦੋਂ ਇਹ ਚੀਜ਼ਾਂ ਹੁੰਦੀਆਂ ਨੇ ਨਾ, ਅਸੀਂ ਇਨਸਾਨ ਤਾਂ ਆਪਣਾ ਬਚਾਅ ਕਰ ਲਾਂਗੇ, ਪਰ ਜਿਹੜੇ ਅਵਾਰਾ ਜਾਨਵਰ, ਪਸ਼ੂ ਪੰਛੀ, ਇਹਨਾਂ 'ਤੇ ਬਹੁਤ ਮਾੜਾ ਅਸਰ ਪੈਂਦਾ ਆ ਤੇ ਮਹਾਂਮਾਰੀਆਂ ਫੈਲਦੀਆਂ ਨੇ, ਬੇਰੁਜ਼ਗਾਰੀ ਫੈਲਦੀ ਆ। ਤਾਂ ਮੇਰੀ ਤਾਂ ਇਹੀ ਪਰਮਾਤਮਾ ਅੱਗੇ ਅਰਦਾਸ ਆ, ਸੱਚੇ ਪਾਤਸ਼ਾਹ ਸਾਨੂੰ ਤੇ ਸਾਰੇ ਸਭ ਉੱਧਰਲੇ ਪੰਜਾਬੀ ਵੀ ਸਾਨੂੰ, ਲਹਿੰਦੇ ਪੰਜਾਬੀ ਵਾਲੇ, ਪੰਜਾਬ ਵਾਲੇ, ਪਾਕਿਸਤਾਨ ਵਾਲੇ, ਸਾਰੀ ਦੁਨੀਆ ਸਾਡੇ ਆਪਣੇ ਭੈਣ ਭਰਾ ਨੇ। ਇਹ ਤਾਂ ਬਿਲਕੁਲ ਨਹੀਂ ਹੋਣਾ ਚਾਹੀਦਾ ਤੇ ਅਗਰ ਜੇ ਕਿਸੇ ਦਾ ਕੋਈ ਕਸੂਰ ਆ ਤੇ ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਹੈ, ਪਰ ਇਹ ਹਰ ਕਿਸੇ ਦੇ ਨਾਲ ਦੇਖੋ, ਆਮ ਇਨਸਾਨ ਇਹਦੇ ਵਿੱਚ ਲਪੇਟਿਆ ਜਾਂਦਾ, ਬੇਰੁਜ਼ਗਾਰੀ ਹੋਊਗੀ, ਜਿਨ੍ਹਾਂ ਨੇ ਉਹੀ ਕਮਾਉਣਾ ਉਹੀ ਖਾਣਾ, ਉਹ ਕਿਸ ਤਰ੍ਹਾਂ ਗੁਜ਼ਾਰਾ ਹੋਊਗਾ? ਕਿਉਂਕਿ ਦੇਖੋ, ਲੋਕਡਾਊਨ ਵਿੱਚ ਤੇ ਅਸੀਂ ਗੁਜ਼ਾਰੇ ਕਰ ਲਏ ਹੈ ਨਾ, ਉਦੋਂ ਤਾਂ ਪਤਾ ਸੀ ਵੀ ਚਲੋ ਅੱਜ ਨਹੀਂ ਤਾਂ ਕੱਲ੍ਹ ਲੋਕਡਾਊਨ ਹਟ ਜੂਗਾ, ਪਰ ਜਿਹੜੀਆਂ ਇਹ ਲੜਾਈਆਂ ਨੇ ਨਾ, ਇਹ ਤਾਂ ਦੇਖੋ ਪਤਾ ਨਹੀਂ ਕੀ ਕੀ ਕਹਿਰ ਢਾਹ ਦਿੰਦੀਆਂ ਨੇ। ਤੇ ਪਰਮਾਤਮਾ ਬਖਸ਼ੇ, ਸੱਚੇ ਪਾਤਸ਼ਾਹ ਸਭ ਨੂੰ ਸੁਮੱਤ ਬਖਸ਼ੇ, ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਬਸ ਇੰਨੀ ਕੁ ਰਿਕੁਐਸਟ ਮੈਂ ਅੱਜ ਤੁਹਾਡੇ ਨਾਲ ਕਰਨੀ ਸੀ ਕਿ ਅਸੀਂ ਲੜਨਾ ਨਹੀਂ, ਸਿਰਫ ਅਰਦਾਸ ਕਰਨੀ ਕਿ ਸੱਚੇ ਪਾਤਸ਼ਾਹ ਸਭ ਨੂੰ ਸੁਮੱਤ ਬਖਸ਼ ਤੇ ਇਹ ਕੰਮ ਨਾ ਹੀ ਹੋਵੇ ਤਾਂ ਚੰਗਾ ਆ। ਤੇ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸੱਚੇ ਪਾਤਸ਼ਾਹ ਸਭ ਤੇ ਮਿਹਰ ਭਰਿਆ ਹੱਥ ਰੱਖੇ, ਸਭ ਦੇ ਘਰ ਹੱਸਦੇ ਵਸਦੇ ਰਹਿਣ। ਬਸ ਇਹ ਗੱਲਾਂ ਥੋੜ੍ਹੀਆਂ ਜਿਹੀ ਮੈਨੂੰ ਮੇਰੇ ਮਨ ਵਿੱਚ ਸੀ ਕਿ ਮੈਂ ਇਹ ਤੁਹਾਡੇ ਨਾਲ ਗੱਲ ਸ਼ੇਅਰ ਕਰਾਂ, ਕਿਉਂਕਿ ਅਸੀਂ ਆਪਣੇ ਘਰਾਂ ਦੇ ਵਿੱਚ ਜੋ ਜੋ ਕਰਦੇ ਹਾਂ ਤੇ ਸਾਰੀ ਦੁਨੀਆ ਨੂੰ ਇਹ ਅਲਰਟ ਹੋਣਾ ਚਾਹੀਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।